ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਖਾਸ ਕਰਕੇ ਉਹ ਭੈਣ ਭਰਾ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਜੋ ਕਹਿੰਦੇ ਆ ਵੀ ਸਾਡਾ ਸਰੀਰ ਹਰ ਵੇਲੇ ਥੱਕਿਆ ਟੁੱਟਿਆ ਰਹਿੰਦਾ ਏ, ਮਨ ਵੀ ਅੱਕਿਆ ਅੱਕਿਆ ਰਹਿੰਦਾ ਏ, ਭਾਵ ਕਿ ਮਨ ਵਿੱਚ ਚਿੜਚਿੜਾਪਨ ਰਹਿੰਦਾ ਏ ਜਾਂ ਮਨ ਦੇ ਉੱਤੇ ਕੋਈ ਬੋਝ ਚਿੰਤਾ ਏ, ਤਾਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸੀ ਪਾਵਰਫੁੱਲ ਬਾਣੀ ਬਾਰੇ, ਇੱਕ ਐਸੇ ਪਾਵਰਫੁੱਲ ਪਾਠ ਬਾਰੇ ਸਾਂਝ ਪਾਉਣ ਜਾ ਰਹੇ ਹਾਂ, ਜਿਹੜਾ ਪਾਠ ਕਰਦਿਆਂ ਸਾਰ ਹੀ ਸਾਡੇ ਤਨ ਅਤੇ ਮਨ ਦੋਵਾਂ ਦੀ ਥਕਾਵਟ ਲਹਿ ਜਾਂਦੀ ਆ। ਸਰੀਰ ਵੀ ਚੁਸਤੀ ਫੁਰਤੀ ਮਹਿਸੂਸ ਕਰਦਾ ਏ ਅਤੇ ਮਨ ਦੇ ਉੱਤੇ ਜੋ ਵੀ ਬੋਝ ਚਿੰਤਾਵਾਂ ਹੋਣ ਉਹ ਲਹਿ ਜਾਂਦੀਆਂ ਨੇ। ਇਹ ਮੈਂ ਖੁਦ ਆਪਣੀ ਜ਼ਿੰਦਗੀ ਦਾ ਤਜਰਬਾ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਕਿ ਇਹ ਪਾਠ ਕਰਦਿਆਂ ਸਾਰ ਹੀ ਮਨ ਚਿੰਤਾ ਮੁਕਤ ਹੋ ਜਾਂਦਾ ਏ ਅਤੇ ਸਰੀਰ ਆਪਣੇ ਆਪ ਦੇ ਵਿੱਚ ਇੱਕ ਤਾਕਤ ਮਹਿਸੂਸ ਕਰਦਾ ਏ, ਸਾਰੀ ਥਕਾਵਟ ਲਹਿ ਜਾਂਦੀ ਆ। ਇਹ ਪਾਠ ਕਿਹੜਾ ਹੈ, ਕਦੋਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਜੇਕਰ ਤੁਸੀਂ ਇਹ ਬਾਣੀ ਦਾ ਪਾਠ ਹਰ ਰੋਜ਼ ਕਰਦੇ ਹੋ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਇਹ ਪਾਠ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੀ ਕੀ ਬਦਲਾਵ ਹੁੰਦੇ ਆ। ਪਰ ਜੇਕਰ ਤੁਸੀਂ ਇਹ ਬਾਣੀ ਦਾ ਪਾਠ ਨਹੀਂ ਕਰਦੇ ਤਾਂ ਅੱਜ ਤੋਂ ਹੀ ਇਹ ਪਾਠ ਕਰਨਾ ਸ਼ੁਰੂ ਕਰ ਦਿਓ ਜੇ। ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਸੀਂ ਜਦੋਂ ਪਾਠ ਕਰੋਗੇ, ਪਾਠ ਕਰਨ ਤੋਂ ਬਾਅਦ ਹੀ ਆਪਣੇ ਤਨ ਅਤੇ ਮਨ ਨੂੰ ਹਲਕਾ ਹਲਕਾ ਮਹਿਸੂਸ ਕਰੋਗੇ ਅਤੇ ਇਸੇ ਦਿਨ ਤੋਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਸੰਗਤ ਜੀ, ਕਈ ਵਾਰ ਕੀ ਹੁੰਦਾ ਕਿ ਆਪਾਂ ਦਿਨ ਭਰ ਦੇ ਵਿੱਚ ਕੰਮ ਧੰਦੇ ਕਰਕੇ ਸਰੀਰਕ ਪੱਖੋਂ ਬਿਲਕੁਲ ਥੱਕ ਜਾਂਦੇ ਹਾਂ, ਸਰੀਰ ਬਿਲਕੁਲ ਵੀ ਸਾਥ ਨਹੀਂ ਦਿੰਦਾ ਤੇ ਉੱਪਰੋਂ ਕਈ ਵਾਰ ਇੰਜ ਵੀ ਹੁੰਦਾ ਕਿ ਇੱਕ ਤਾਂ ਕੰਮਾਂ ਕਾਰਾਂ ਦੀ ਥਕਾਵਟ, ਉੱਪਰੋਂ ਕਈ ਕੰਮ ਇੱਦਾਂ ਦੇ ਹੁੰਦੇ ਆ ਜੋ ਸਾਡੇ ਮਨ ਦੇ ਬੋਝ ਚਿੰਤਾ ਬਣ ਜਾਂਦੇ ਆ, ਕਿਉਂਕਿ ਦਿਨ ਭਰ ਦੇ ਵਿੱਚ ਆਪਾਂ ਕਈ ਤਰ੍ਹਾਂ ਦੇ ਕੰਮ ਕਰਦੇ ਆ, ਕਈ ਲੋਕਾਂ ਨੂੰ ਮਿਲਦੇ ਆ, ਦਿਨ ਭਰ ਵਿੱਚ ਕਈ ਘਟਨਾਵਾਂ ਇੱਦਾਂ ਦੀਆਂ ਹੋ ਜਾਂਦੀਆਂ ਨੇ ਜੋ ਸਾਡੇ ਮਨ ਦੀ ਚਿੰਤਾ ਬਣ ਜਾਂਦੀਆਂ ਨੇ। ਤਾਂ ਫਿਰ ਕੀ ਹੁੰਦਾ ਵੀ ਇੱਕ ਤਾਂ ਸਰੀਰਕ ਪੱਖੋਂ ਅਸੀਂ ਥੱਕੇ ਹੁੰਦੇ ਆ, ਉੱਪਰੋਂ ਮਨ ਪੱਖੋਂ ਵੀ ਅੱਕ ਜਾਂਦੇ ਆ, ਕਿਉਂਕਿ ਜਦੋਂ ਮਨ ਦੇ ਉੱਤੇ ਕਿਸੇ ਤਰ੍ਹਾਂ ਦਾ ਬੋਝ ਚਿੰਤਾ ਹੋਵੇ ਤਾਂ ਮਨ ਅੱਕ ਜਾਂਦਾ ਹੈ। ਪਰ ਸੰਗਤ ਜੀ, ਜਦੋਂ ਆਪਾਂ ਇਹ ਬਾਣੀ ਦਾ ਪਾਠ ਕਰਾਂਗੇ ਤਾਂ ਸਾਡੇ ਮਨ ਦੀ ਸਾਰੀ ਥਕਾਵਟ ਲਹਿ ਜਾਂਦੀ ਆ, ਮਨ ਦੀ ਸਾਰੀ ਚਿੰਤਾ ਲਹਿ ਜਾਂਦੀ ਆ ਤੇ ਸਰੀਰ ਵੀ ਚੁਸਤੀ ਫੁਰਤੀ ਵਿੱਚ ਆ ਜਾਂਦਾ ਹੈ। ਇਹ ਪਾਠ ਕਿਹੜਾ ਹੈ? ਰਹਿਰਾਸ ਸਾਹਿਬ ਜੀ ਦਾ ਪਾਠ, ਸੰਧਿਆ ਦੀ ਬਾਣੀ, ਸੂਰਜ ਛਿਪਣ ਤੋਂ ਬਾਅਦ ਕੀਤਾ ਜਾਣ ਵਾਲਾ ਪਾਠ, ਰਹਿਰਾਸ ਸਾਹਿਬ ਦਾ ਪਾਠ। ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਹਰੇਕ ਗੁਰਸਿੱਖ ਦੇ ਲਈ 7 ਬਾਣੀਆਂ ਦਾ ਨਿਤਨੇਮ ਜ਼ਰੂਰੀ ਆ। ਅੰਮ੍ਰਿਤ ਵੇਲੇ ਦੀਆਂ 5 ਬਾਣੀਆਂ, ਸ਼ਾਮ ਨੂੰ ਸੰਧਿਆ ਦੀ ਬਾਣੀ ਰਹਿਰਾਸ ਸਾਹਿਬ ਤੇ ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ। ਪਰ ਜੇਕਰ ਕੋਈ ਮਨੁੱਖ ਕਿਸੇ ਵੀ ਕਾਰਨ ਕਰਕੇ ਅਜੇ ਤੱਕ 7 ਬਾਣੀਆਂ ਦਾ ਨਿਤਨੇਮ ਨਹੀਂ ਕਰ ਪਾਉਂਦਾ, ਤਾਂ ਉਹ ਘੱਟੋ ਘੱਟ ਇਹ 3 ਬਾਣੀਆਂ ਦਾ ਪਾਠ ਹਰ ਰੋਜ਼ ਕਰਨਾ ਸ਼ੁਰੂ ਕਰ ਦੇਵੇ। ਸਵੇਰੇ ਉੱਠਦਿਆਂ ਸਾਰ ਜਪਜੀ ਸਾਹਿਬ ਜੀ ਦੀ ਬਾਣੀ, ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਸੌਣ ਲੱਗਿਆ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ। ਜੇ ਸੋਹਿਲਾ ਸਾਹਿਬ ਜੀ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਮੂਲ ਮੰਤਰ ਜਾਪ, ਗੁਰਮੰਤਰ ਕਰਕੇ ਸੌਂ। ਇਹ 3 ਪਾਠ ਕਰਕੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋ ਜਾਣਗੇ। ਤੇ ਇਹ ਜੋ ਸੰਧਿਆ ਦੀ ਬਾਣੀ, ਰਹਿਰਾਸ ਸਾਹਿਬ ਜੀ ਦੀ ਬਾਣੀ ਹੈ ਨਾ, ਇਹ ਮੈਂ ਖੁਦ ਤਜਰਬਾ ਕੀਤਾ ਹੈ ਕਿ ਦਿਨ ਭਰ ਦੇ ਕੰਮ ਧੰਦੇ ਕਰਕੇ ਸਰੀਰ ਜਿੰਨਾ ਮਰਜ਼ੀ ਥੱਕਿਆ ਹੋਵੇ, ਮਨ ਜਿੰਨਾ ਮਰਜ਼ੀ ਅੱਕਿਆ ਹੋਵੇ, ਮਨ ਤੇ ਜੋ ਮਰਜ਼ੀ ਬੋਝ ਚਿੰਤਾਵਾਂ ਹੋਣ, ਪਰ ਇਹ ਪਾਠ ਕਰਨ ਦੇ ਤੁਰੰਤ ਬਾਅਦ ਮਨ ਚੁਸਤੀ ਫੁਰਤੀ ਵਿੱਚ ਆ ਜਾਂਦਾ ਹੈ, ਤਨ ਚੁਸਤੀ ਫੁਰਤੀ ਵਿੱਚ ਆ ਜਾਂਦਾ ਹੈ। ਸੋ ਇਹ ਪਾਠ ਕਰਕੇ ਦੇਖਿਓ ਜੀ। ਬਾਕੀ ਜਦੋਂ ਆਪਾਂ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਨੇਮ ਦੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੇ ਵਿੱਚ ਵੀ ਆਸਾਨੀ ਹੁੰਦੀ ਆ। ਕਈ ਭੈਣ ਭਰਾ ਕਹਿੰਦੇ ਨੇ ਵੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਦਾ ਸਹੀ ਸਮਾਂ ਕੀ ਆ? ਤਾਂ ਸੰਗਤ ਜੀ, ਸੂਰਜ ਛਿਪਣ ਤੋਂ ਬਾਅਦ ਆਪਾਂ ਇਹ ਪਾਠ ਕਰਨਾ ਹੁੰਦਾ ਏ। ਸਰਦੀ ਗਰਮੀ ਦੇ ਵਿੱਚ ਸੂਰਜ ਛਿਪਣ ਦਾ ਸਮਾਂ ਵੱਖ-ਵੱਖ ਹੁੰਦਾ ਏ। ਤੁਸੀਂ ਜਿਸ ਦਿਨ ਤੋਂ ਇਹ ਬਾਣੀ ਦਾ ਪਾਠ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦੋਗੇ ਨਾ, ਸੰਗਤ ਜੀ, ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਸੱਚਮੁੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਬੜੇ ਹੀ ਬਦਲਾਵ ਹੋਣਗੇ, ਬੜੇ ਚੰਗੇ ਬਦਲਾਵ ਹੋਣਗੇ। ਤਾਂ ਇਹ ਬਾਣੀ ਦਾ ਪਾਠ ਤਾਂ ਆਪਾਂ ਆਸਾਨੀ ਦੇ ਨਾਲ ਕਰ ਸਕਦੇ ਹਾਂ ਨਾ। ਇਹਦੇ ਲਈ ਤਾਂ ਕੋਈ ਬਹਾਨਾ ਨਹੀਂ ਆ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਸਾਡੇ ਤੋਂ ਬੈਠਿਆ ਨਹੀਂ ਜਾਂਦਾ। 20 ਕੁ ਮਿੰਟ ਲੱਗਣਗੇ ਜੇ ਆਪਾਂ ਪਿਆਰ ਦੇ ਵਿੱਚ ਭਿੱਜ ਕੇ ਇਹ ਬਾਣੀ ਦਾ ਪਾਠ ਕਰਾਂਗੇ। ਫਿਰ ਪਿਆਰ ਦੇ ਨਾਲ ਹੀ ਅਰਦਾਸ ਬੇਨਤੀ ਕਰਨੀ ਹੈ। ਜੋ ਵੀ ਦਿਨ ਭਰ ਦੇ ਵਿੱਚ ਕੰਮ ਧੰਦੇ ਕੀਤੇ, ਜੋ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦੀ ਅਰਦਾਸ ਦੇ ਵਿੱਚ ਮਾਫੀ ਮੰਗ ਲੈਣੀ ਆ। ਪਾਠ ਕਰਦਿਆਂ ਤੋਂ ਵੀ ਜੋ ਗਲਤੀਆਂ ਹੋਈਆਂ ਉਹ ਵੀ ਮਾਫੀ ਮੰਗਣੀ ਆ। ਜੋ ਦਿਨ ਭਰ ਦੇ ਵਿੱਚ ਮਾਲਕ ਨੇ ਦਾਤਾਂ ਦਿੱਤੀਆਂ, ਜੋ ਵੀ ਤੁਹਾਡੇ ਨਾਲ ਚੰਗਾ ਹੋਇਆ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ।
ਤੇ ਅੰਮ੍ਰਿਤ ਵੇਲੇ ਦੀ ਮੰਗ ਗੁਰੂ ਸਾਹਿਬ ਜੀ ਦੇ ਅੱਗੇ ਰੱਖਣੀ ਆ। ਬਸ ਇੰਨਾ ਕੁ ਕੰਮ ਤੁਸੀਂ ਕਰਨਾ ਸ਼ੁਰੂ ਕਰ ਦਿਓ, ਫਿਰ ਦੇਖਿਓ ਜੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਸਾਰੀ ਚਿੰਤਾ ਬੋਝ ਲਹਿ ਜਾਣੇ ਆ। ਸਰੀਰ ਵੀ ਚੁਸਤੀ ਫੁਰਤੀ ਦੇ ਵਿੱਚ ਰਹੇਗਾ, ਮਨ ਵੀ ਖੁਸ਼ ਰਹੇਗਾ, ਮਨ ਦਿਨੋਂ ਦਿਨ ਪਾਵਰਫੁਲ ਬਣਦਾ ਜਾਵੇਗਾ, ਸ਼ਕਤੀਸ਼ਾਲੀ ਬਣਦਾ ਜਾਵੇਗਾ, ਸਹੀ ਫੈਸਲੇ ਕਰਨ ਦੇ ਯੋਗ ਬਣਦਾ ਜਾਵੇਗਾ। ਸੋ ਮੁੱਕਦੀ ਗੱਲ ਇਹ ਆ ਕਿ ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸਾਡੇ ਲਈ ਜ਼ਰੂਰੀ ਆ,
ਉੱਦਾਂ ਹੀ ਸ਼ਾਮ ਦੀ ਬਾਣੀ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਸ਼ਾਮ ਨੂੰ ਤੁਸੀਂ ਜਿੱਥੇ ਮਰਜ਼ੀ ਹੋਵੋ, ਜੇ ਘਰ ਵਿੱਚ ਹੋ ਤਾਂ ਬਹੁਤ ਵਧੀਆ ਗੱਲ, ਜੇ ਘਰੋਂ ਬਾਹਰ ਹੋ, ਕੰਮ ਤੇ ਹੋ, ਤਾਂ ਬਸ ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਬਾਣੀ ਦਾ ਪਾਠ ਜ਼ਰੂਰ ਕਰ ਲਓ। ਕੋਸ਼ਿਸ਼ ਕਰੋ ਕਿ 8 ਵਜੇ ਤੱਕ ਹੀ ਕਰ ਲਓ, ਪਰ ਜੇਕਰ ਕਿਸੇ ਕੰਮ ਕਰਕੇ ਲੇਟ ਹੋ ਰਹੇ ਹੋ ਤਾਂ ਫਿਰ 9 ਤੋਂ ਪਹਿਲਾਂ ਪਹਿਲਾਂ ਇਹ ਬਾਣੀ ਦਾ ਪਾਠ ਜ਼ਰੂਰ ਕਰਨਾ। ਫਿਰ ਦੇਖਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਜ ਕਿਰਪਾ ਵਰਤਦੀ। ਸੰਗਤ ਜੀ, ਜਦੋਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਕੱਢਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਖੁਸ਼ ਹੁੰਦੇ ਆ। ਮੰਨਦੇ ਆ ਕਿ ਸਾਡੇ ਦੁਨਿਆਵੀ ਕੰਮ ਧੰਦੇ ਕਰਨੇ ਸਾਡੇ ਲਈ ਬਹੁਤ ਜ਼ਰੂਰੀ ਆ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਵੀ ਜ਼ਰੂਰੀ ਆ। ਗੁਰੂ ਦਾ ਗਿਆਨ ਅਤੇ ਧਿਆਨ ਵੀ ਸਾਡੇ ਲਈ ਬਹੁਤ ਜ਼ਰੂਰੀ ਆ। ਸੋ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਜ਼ਰੂਰ ਕੱਢੋ। ਇਹ ਸਮਾਂ ਆਪਾਂ ਕੱਢਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਤੇ ਆ ਕਿ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਆ, ਪਰ ਫਾਇਦਾ ਇਹਦੇ ਵਿੱਚ ਸਾਡਾ ਹੀ ਆ। ਜਿੰਨਾ ਅਸੀਂ ਉਹਨਾਂ ਨੂੰ ਯਾਦ ਕਰਦੇ ਆ, ਗੁਰੂ ਦਾ ਗਿਆਨ ਹਾਸਲ ਕਰਦੇ ਆ, ਓਨਾ ਹੀ ਅਸੀਂ ਤਨ ਮਨ ਪੱਖੋਂ ਤਾਕਤਵਰ ਹੁੰਨੇ ਆ। ਸੋ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।